ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke boutique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਸਾਰੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਨਵੇਂ ਜੁੜੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਕਰਦੇ ਹਾਂ ਜੀ ਵੀਡੀਓ ਸ਼ੁਰੂ।
ਆਓ ਜੀ, ਆਪਾਂ ਅੱਜ ਬਾਲਿਆਂ ਬਾਰੇ ਦੱਸਾਂਗੇ, ਬਾਲੇ ਕਿਸ ਤਰ੍ਹਾਂ ਕਟਿੰਗ ਹੁੰਦੇ ਨੇ। ਆਪਾਂ ਨੇ 35 ਇੰਚ ਸਲਵਾਰ ਹੈ ਜੀ, ਆਪਾਂ 32 ਇੰਚ ਬਾਲੇ ਲਾ ਲਏ, ਨਿਸ਼ਾਨੀ ਲਾ ਲਈ ਹੈ ਜੀ ਇੱਧਰ। ਹੁਣ ਆਪਾਂ ਇਹਨਾਂ ਦੀ ਕਟਿੰਗ ਕਰ ਦਾਂਗੇ। ਇਹਨਾਂ ਦੀ ਚੌੜਾਈ ਹੈ ਜੀ ਆਪਾਂ 13 ਇੰਚ ਲੈਣੀ ਹੈ ਜੀ। ਜਿਹੜਾ ਆਪਾਂ ਵੱਧ ਕੱਪੜਾ ਹੋਊਗਾ, ਆਪਾਂ ਇਸ ਤਰ੍ਹਾਂ ਲਾ ਦਾਂਗੇ। ਠੀਕ ਹੈ ਜੀ। ਹੁਣ ਮੂਹਰੀਆਂ ਜ਼ਿਆਦਾ ਚੌੜੀ ਨਹੀਂ ਪੈਂਦੀ ਹੈਗੀ, ਆਪਾਂ ਨੂੰ 13 ਇੰਚ ਬਹੁਤ ਹੈ। ਇਹ ਕਿਸੇ ਮਾਤਾ ਦਾ ਸੂਟ ਹੈ ਜੀ, ਥੋੜ੍ਹੀ ਖੁੱਲ੍ਹੀ ਮੂਹਰੀ ਪਾਉਂਦੇ ਨੇ, ਆਮ ਤਾਂ ਆਪਾਂ 12 ਇੰਚ ਲਾਉਂਦੇ ਆ ਜੀ, ਇਹਨਾਂ ਦੇ ਆਪਾਂ 13 ਇੰਚ ਲਾਤੇ ਬਾਲੇ ਜੀ। ਇਸ ਤਰ੍ਹਾਂ ਕਟਿੰਗ ਕਰ ਲਈ ਆਪਾਂ ਨੇ। ਇਸ ਤਰ੍ਹਾਂ ਹੁਣ ਆਪਾਂ ਬਾਲਿਆਂ ਦੇ ਵਿਚਕਾਰ ਅੱਧੇ ਪੌਣੇ ਇੰਚ ਦੀ ਢਾਲ ਪਾਵਾਂਗੇ ਜੀ। ਜੀ ਆਪਾਂ ਨੇ ਬਾਲਿਆਂ ਦੀ ਕਟਿੰਗ ਕਰ ਲਈ ਹੈ ਜੀ। ਹੁਣ ਆਪਾਂ ਇਸ ਤਰ੍ਹਾਂ ਚਾਰੇ ਪੀਸਾਂ ਨੂੰ ਇਸ ਤਰ੍ਹਾਂ ਫੋਲਡ ਕਰਕੇ ਰੱਖ ਲਿਆ ਜੀ। ਵਿਚਾਲੇ ਇਸ ਦੇ ਇਸ ਤਰ੍ਹਾਂ ਨਿਸ਼ਾਨੀ ਲਗਾ ਲਈ ਆਪਾਂ ਨੇ ਪੌਣੇ ਇੰਚ ਦੀ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਇਹਦੇ ਵਿੱਚ ਕਟਿੰਗ, ਇਹ ਕਟਿੰਗ ਪਾਉਣ ਨਾਲ ਜੀ ਆਪਣੀ ਸਲਵਾਰ ਨੀਚੇ ਜਿਹੀ ਨਹੀਂ ਜਾਂਦੀ ਜੀ, ਖੜ੍ਹੀ ਖੜ੍ਹੀ ਰਹਿੰਦੀ ਹੈ। ਇੱਥੇ ਆਪਾਂ ਨੇ ਵਿਚਾਲੇ ਟੱਕ ਲਾ ਲੈਣਾ ਜੀ। ਇੱਥੇ ਵਲ ਪਾਉਣਾ ਜ਼ਰੂਰੀ ਹੈ ਜੀ, ਇਹ ਸੈਂਟਰ ਦੇ ਵਿਚਾਲੇ ਵਲ ਪਾਉਣਾ ਜ਼ਰੂਰੀ ਹੈ, ਇਹਦੇ ਨਾਲ ਪ੍ਰੈਸ ਬਹੁਤ ਸੋਹਣੀ ਹੁੰਦੀ ਹੈ ਜੀ। ਇਸ ਤਰ੍ਹਾਂ ਆਪਾਂ ਨੇ ਕਟਿੰਗ ਕਰਤੀ ਹੈ, ਇੱਥੇ ਟੱਕ ਲਾ ਲਿਆ ਗਾ। ਇਸ ਟੱਕ ਕਾਰਨ ਆਪਾਂ ਵਲ ਵਧੀਆ ਪੈ ਜਾਂਦੇ ਨੇ ਜੀ ਵਿਚਾਲੇ, ਸੈਂਟਰ ਦੇ ਵਿੱਚ ਲਿਆਉਣਾ ਜ਼ਰੂਰੀ ਹੈ ਇਹ ਵਲ। ਆਪਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। Bye bye.